ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨਾ ਬਾਈ ਇੱਕ YouTube ਤੇ ਫਾਰਮੂਲਾ ਦੇਖਿਆ ਸੀਗਾ, ਉਹਨਾਂ ਨੇ ਬਾਈਆਂ ਨੇ ਦਿਖਾਇਆ ਸੀ, ਕਹਿੰਦੇ ਵੀ ਗੰਢਾ ਵਿਚਾਲੋਂ ਕੱਢ ਕੇ ਪਾਸੇ ਪਾਸੇ ਸਾਈਡਾਂ ਤੇ ਰੱਖ ਕੇ ਤੇ ਦੀਵਾ ਜਿਹਾ ਬਣਾ ਕੇ ਇਹਦਾ ਵਿੱਚ ਇਹਦੇ ਬੱਤੀ ਪਾ ਕੇ, ਸਰ੍ਹੋਂ ਦਾ ਤੇਲ ਪਾ ਕੇ, ਇੱਕ ਮੁਸ਼ਕ ਕਪੂਰ ਦੀ ਟਿੱਕੀ ਰੱਖ ਕੇ ਉਹਦੇ ਨਾਲ ਮੱਛਰ ਤੇ ਮੱਖੀ, ਕਹਿੰਦੇ ਇਹ ਦੋਨੇ ਚੀਜ਼ਾਂ ਭੱਜ ਜਾਂਦੀਆਂ। ਸੋ ਆਪਾਂ ਇਹ ਵੇਹਣੇ ਆ ਪ੍ਰੋਜੈਕਟ ਤਿਆਰ ਕਰਕੇ ਵਾਕਈ ਇਹ ਫਾਰਮੂਲਾ ਕਾਰਗਰ ਆ ਕਿ ਉਹਨਾਂ ਨੇ ਵੈਸੇ ਹੀ ਬਣਾਇਆ ਸੀ, ਕੋਈ ਹੋਰ ਚੀਜ਼ ਪਾਈ ਸੀ ਵਿੱਚ ਉਹਦੇ। ਤੇ ਆਪਾਂ ਦੇਣੇ ਆ ਗੰਢਾ ਵਿਹਲਾ ਕਰਕੇ, ਇਹਦੇ ਵਿੱਚ ਆਪਾਂ ਤੇਲ ਪਾ ਦਿਆਂਗੇ। ਵੀ ਹੋ ਸਕਦਾ ਮੁਸ਼ਕ ਕਪੂਰ ਦੀ ਜਿਹੜੀ ਸਮੈਲ ਆ ਉਹਦੇ ਨਾਲ ਭੱਜਦੀਆਂ ਹੋਣ, ਜਾਂ ਕਹਿ ਲਓ ਜਿਹੜੀ ਗੰਢੇ ਦੀ ਸਮੈਲ ਵੀ ਕੁੜੱਤਣ ਹੁੰਦੀ ਆ, ਪਰ ਆਪਾਂ ਵੇਖ ਲੈਂਦੇ ਹਾਂ ਤਜਰਬਾ ਕਰਕੇ ਇਹ ਵੀ ਗੱਲ ਵਾਕਈ ਉਹਨਾਂ ਦੀ ਕਿਵੇਂ ਸੀਗੀ ਇਹ। ਇੱਕ ਵਾਰੀ ਵੀਡੀਓ ਰੋਕ ਦੇ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਮੁਸ਼ਕ ਕਪੂਰ ਦੀ ਟਿੱਕੀ ਇੱਕ, ਤੇ ਵਿੱਚ ਰੱਖਦੇ ਹਾਂ। ਥੋੜ੍ਹੀ ਜਿਹੀ ਬੱਤੀ ਵੱਟਦੇ ਹਾਂ ਪਹਿਲਾਂ ਤਾਂ ਆਪਾਂ। ਲਓ ਜੀ ਬੱਤੀ ਵੇਹਣੇ ਪ੍ਰੋਜੈਕਟ 'ਤੇ ਇਹ ਫਾਰਮੂਲਾ ਕਿੰਨਾ ਕਾਮਯਾਬ ਆ। ਮੱਖੀਆਂ ਵੈਸੇ ਹੋਈਆਂ ਵਾਲੀਆਂ ਪਈਆਂ, ਬਹੁਤ ਲਹੂ ਪੀਂਦੀਆਂ ਮੱਖੀਆਂ। ਆਪਾਂ ਇੱਕ ਟਿੱਕੀ ਪਾ ਲਈ। ਹੁਣ ਪਾਉਣੇ ਸਰ੍ਹੋਂ ਦਾ ਤੇਲ। ਆਹ ਸਰ੍ਹੋਂ ਦਾ ਤੇਲ ਦਾ ਇੱਕ ਇੱਕ ਦੀਵਾ ਬਣਾਇਆ ਸੀ, ਪੁਰਾਣੇ ਦੀਵੇ ਹੁੰਦੇ ਸੀ ਪਹਿਲਾਂ ਇਹੋ ਜਿਹੇ, ਇਹਦੇ ਵਿੱਚ ਤੇਲ ਪਿਆ ਸੀ, ਆਪਾਂ ਉਹ ਤੇਲ ਦਾ ਵਰਤ ਲੈਂਦੇ ਹਾਂ। ਲੈ ਆਪਣਾ ਫਾਰਮੂਲਾ ਹੋ ਗਿਆ ਤਿਆਰ, ਤੇ ਹੁਣ ਆਪਾਂ ਨੂੰ ਲਾ ਕੇ ਨਾ ਤੇ ਰੱਖਦੇ ਹਾਂ, ਫਿਰ ਆਪਾਂ ਦੇਖਾਂਗੇ। ਰੋਕ ਦੇ ਆਪਣੀ ਤਾਂ ਆਪਾਂ ਹੁਣ ਦੀਵਾ ਜਿਹੜਾ ਬਣਾਇਆ ਆਪਾਂ ਚਾਲੂ ਕਰਕੇ ਬਹਿਣੇ ਆ, ਉਦੋਂ ਬਾਅਦ ਆਪਾਂ ਚੈੱਕ ਕਰਾਂਗੇ। ਬਸ ਬਸ ਰਹਿਣ ਦਿਓ। ਵੀ ਮੱਖੀਆਂ ਵਾਕਈ ਇਹਦੇ ਨਾਲ ਭੱਜ ਜਾਂਦੀਆਂ ਕਿ ਕਿਵੇਂ। ਆਪਾਂ ਨੂੰ ਦੀਵਾ ਲਾਏ ਨੂੰ ਹੋ ਗਏ ਪੰਜ ਮਿੰਟ, ਤੇ ਪੰਜ ਮਿੰਟਾਂ ਬਾਅਦ ਆਪਾਂ ਮੱਖੀਆਂ ਬਹਿਣੇ ਆ।
ਫਰਕ ਤਾਂ ਪਿਆ, ਜਾਣੀ ਥੋੜ੍ਹਾ ਪਿਆ, ਪਰ ਹੋ ਸਕਦਾ ਸ਼ਾਇਦ ਉਹਨਾਂ ਨੇ ਵਿੱਚ ਵਿਊ ਲੈਣ ਵਿਊ ਜਿਹੜੇ ਲੈਣ ਦੇ ਮਾਰਿਆਂ ਨੇ ਕੋਈ ਹੋਰ ਚੀਜ਼ ਐਡ ਕੀਤੀ ਹੋਵੇ। ਜਾਣੀ ਕਿ ਫਰਕ ਪਿਆ, ਥੋੜ੍ਹਾ ਪਿਆ, ਮੱਖੀਆਂ ਜ਼ਿਆਦਾ ਨਹੀਂ ਉੱਡੀਆਂ ਜਿਹੜੇ ਹਿਸਾਬ ਨਾਲ ਉਹ ਕਹਿੰਦੇ ਸੀ ਵੀ ਕਮਰਾ ਖਾਲੀ ਹੋ ਜਾਂਦਾ, ਪਰ ਓਨਾ ਫਰਕ ਨਹੀਂ ਪਿਆ।